ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਦੋਸਤੋ, ਅੱਜ ਲੱਗੇ ਆਪਾਂ ਮਤਲਬ ਸਲਵਾਰ ਦੇ ਵਿੱਚ ਵਲ ਪਾਉਣ, ਕਿਉਂਕਿ ਵੀਡੀਓ ਪਹਿਲਾਂ ਵੀ ਆਪਾਂ ਨੇ ਅਪਲੋਡ ਕੀਤੀ ਹੋਈ ਹੈ, ਨਵੇਂ ਸਿਰੇ ਤੋਂ ਫੇਰ ਪਾਉਣ ਲੱਗੇ ਆਪਾਂ ਵੀਡੀਓ ਇਹ, ਕਿਉਂਕਿ ਜਿਹੜੀਆਂ ਮੇਰੀਆਂ ਭੈਣਾਂ ਨੂੰ ਵਲ ਪਾਉਣ 'ਚ ਦਿੱਕਤ ਆਉਂਦੀ ਹੈ। ਠੀਕ ਹੈ ਜੀ, ਸਿੰਪਲ ਸਲਵਾਰ ਹੈ ਜੀ, ਸਿੰਪਲ ਸਲਵਾਰ ਦੇ ਵਲ ਆਪਾਂ ਨੇ ਕਿੱਦਾਂ ਪਾਉਣੇ ਆ ਤੇ ਕਿਵੇਂ ਬੈਲਟ ਬਣਾਉਣੀ ਹੈ, ਕਿਵੇਂ ਤੇ ਮਤਲਬ ਬੈਕ ਸਾਈਡ ਤੋਂ ਵਲ ਆਉਣੇ ਆ ਜਿਹੜੇ, ਉਹ ਕਿਵੇਂ ਆਉਣੇ ਆ। ਠੀਕ ਆ, ਤੇ ਦੇਖੋ ਆਪਾਂ ਨੇ ਨਾ ਸਾਰੀ ਸਲਵਾਰ ਜੜੀ ਹੋਈ ਆ, ਇਹ ਕੁੰਦੀਆਂ, ਦੋ ਕੁੰਦੀਆਂ ਇੱਧਰ ਹੋ ਗਈਆਂ ਜੀ ਤੇ ਦੋ ਕੁੰਦੀਆਂ ਇੱਧਰ ਹੋ ਗਈਆਂ। ਠੀਕ ਹੈ, ਆਸਣਾ ਤੇ ਸਿਲਾਈ ਲਾ ਲਈ, ਸੈਂਟਰ ਵਿੱਚ ਆਪਾਂ ਨੇ ਪੱਲੇ ਜੜ ਲਏ, ਪੱਲੇ ਜੜ ਕੇ ਆਪਾਂ ਨੇ ਪੱਲਿਆਂ ਦਾ ਸੈਂਟਰ ਕਰ ਲਿਆ। ਠੀਕ ਹੈ ਜੀ, ਸੈਂਟਰ ਕਰਕੇ ਉਰੇ plate ਪਾ ਲਈ ਇੱਕ, ਕਿਉਂਕਿ ਪੱਲਿਆਂ ਦਾ ਸੈਂਟਰ ਵੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇਹੀ ਮੇਨ ਵਲ ਆਪਣਾ, ਜਿਹੜਾ ਆਪਣਾ ਮਤਲਬ ਸਲਵਾਰ ਵਿੱਚ ਸੈੱਟ ਆਉਣਾ ਚਾਹੀਦਾ। ਠੀਕ ਹੈ ਜੀ, ਤੇ ਆਪਾਂ ਨੇ ਕੀ ਕਰਨਾ ਹੁਣ, ਇੱਕ ਆਸਣ ਤੋਂ 16 ਦਾ ਟੱਕ ਲਾ ਲੈਣਾ ਜੀ। ਇੱਕ ਆਸਣ ਤੋਂ 16 ਦਾ ਟੱਕ ਲਾਉਣਾ ਤੁਸੀਂ। ਉਰੇ 16 ਆ ਗਿਆ ਤੇ 16 ਦਾ ਆਪਾਂ ਨੇ ਟੱਕ ਲਾ ਲੈਣਾ ਉਰੇ। ਠੀਕ ਹੈ ਜੀ, ਲਾ ਲਿਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਇੱਕ ਆਸਣ ਤੋਂ ਇਧਰੋਂ ਲਾ ਲਿਆ ਤੇ ਦੂਜੇ ਆਸਣ ਤੋਂ ਵਲ ਪਾਉਣੇ ਸ਼ੁਰੂ ਕਰਨੇ ਆ। ਦੋਨਾਂ ਸਾਈਡਾਂ ਤੇ ਨਾ ਤੁਸੀਂ 1.5-1.5 ਇੰਚ ਦਾ ਗੈਪ ਛੱਡ ਦੇਣਾ ਸੈਂਟਰ 'ਚ, 1.5 ਇੰਚ ਇਧਰੋਂ, 1.5 ਇੰਚ ਇਧਰੋਂ। ਠੀਕ ਆ, ਵਲ ਤੁਸੀਂ ਇੱਥੋਂ ਚੱਕਣਾ ਤੇ ਐਦਾਂ ਵਲ ਪਾ ਦੇਣਾ, ਦੂਜਾ ਵਲ ਚੱਕਣਾ, ਫਿਰ ਇੱਕ ਹੋਰ ਪਾ ਦੇਣਾ। ਠੀਕ ਹੈ, ਆ ਦੇਖੋ ਇਹ ਤੀਜਾ ਵਲ ਫੇਰ ਤੇ ਚੌਥਾ, ਪੰਜਵਾਂ, ਛੇਵਾਂ ਤੇ ਸੱਤਵਾਂ। ਠੀਕ ਹੈ ਜੀ, ਇਹ ਆ ਗਏ 7 ਵਲ। ਠੀਕ ਹੈ, ਇੱਕ ਵਾਰ ਦੁਬਾਰਾ ਤੋਂ ਫਿਰ ਗਿਣ ਲੈਂਦੇ ਆ, 1 2 3 4 5 6 7, 7 ਵਲ ਆ ਗਏ। ਅੱਠਵਾਂ ਵਲ ਆਪਾਂ ਨੇ ਉਰੇ ਤੋਂ ਚੱਕਣਾ, ਚੱਕ ਲਿਆ, ਇਹ ਪਾਤਾ ਤੇ ਆ ਗਿਆ ਜੀ ਸੈਂਟਰ ਵਾਲਾ ਨੌਵਾਂ ਵਲ। ਨੌਵਾਂ ਵਲ ਚੱਕਣਾ, ਇੱਥੇ ਪਾ ਦੇਣਾ। ਠੀਕ ਹੈ ਜੀ, 9 ਤੋਂ ਬਾਅਦ ਬਾਕੀ ਦੇ ਵਲ ਜਿੰਨੇ ਪੈਣੇ ਪਾ ਦਿਓ, 10, 11 ਤੇ 12, 13। ਠੀਕ ਹੈ ਜੀ, 13 ਵਲ ਆਪਾਂ ਨੇ ਪਾਤੇ ਤੇ ਇਹ ਨਾ ਹੁਣ ਜਿਹੜਾ ਟੱਕ ਹੈ ਆਪਣਾ ਉਰੇ ਆ ਗਿਆ। ਠੀਕ ਹੈ, ਟੱਕ ਤੋਂ 2.5 ਇੰਚ ਛੱਡਣਾ ਹੁੰਦਾ ਆਪਾਂ ਨੇ। ਤੇ ਤੁਸੀਂ ਚਾਹੋ ਨਾ, ਤੁਸੀਂ ਬੈਲਟ ਦੇਖ ਲੈਣੀ ਹੈ ਪਹਿਲਾਂ, ਕਿਉਂਕਿ ਬੈਲਟ ਆਪਣੀ 22.5 ਤਿਆਰ ਹੈ ਆਪਣੀ ਬੈਲਟ। ਠੀਕ ਹੈ, ਆਪਾਂ ਨੇ ਇਹਦੇ ਵਿੱਚ ਕੀ ਕਰਨਾ, ਇਹਦੇ ਵਿੱਚ ਥੋੜਾ ਜਿਹਾ ਨਾ ਹਲਕਾ ਜਿਹਾ ਵਲ ਪਾ ਦੇਣਾ, ਜਿਵੇਂ ਉਰੇ ਤੋਂ 2.5 ਇੰਚ, ਆਹ ਟੱਕ ਤੋਂ 2.5 ਇੰਚ ਛੱਡਤਾ, ਹਲਕਾ ਜਿਹਾ ਇੱਕ ਛੋਟਾ ਵਲ ਪਾ ਦੇਣਾ, ਕਿਉਂਕਿ ਬੈਕ ਸਾਈਡ ਤੇ ਜ਼ਿਆਦਾ ਵੱਡੇ ਵਲ ਵੀ ਨਹੀਂ ਚਾਹੀਦੇ ਤੇ ਨਾ ਜ਼ਿਆਦਾ ਛੋਟੇ ਵਲ ਚਾਹੀਦੇ ਆ। ਠੀਕ ਹੈ ਜੀ, ਤੇ ਆ ਦੇਖੋ ਜੀ, ਐਦਾਂ ਵਲ ਪੈ ਗਏ, ਪਿੱਛੇ ਤੋਂ ਵੀ ਦੇਖੋ। ਠੀਕ ਹੈ, ਐਦਾਂ ਬਿਲਕੁਲ ਸੈੱਟ ਵਲ ਪਾਉਣੇ ਤੁਸੀਂ। ਤੇ ਫਿਰ ਆਪਾਂ ਨੇ ਦੂਜੀ ਸਾਈਡ ਤੋਂ ਵੀ ਐਦਾਂ ਹੀ ਸਟਾਰਟ ਕਰ ਲੈਣਾ, 1.5 ਇੰਚ ਤੇ ਸਿਲਾਈ ਲਾ ਲੈਣੀ। ਉਸ ਤੋਂ ਬਾਅਦ ਵਲ ਉਰੇ ਤੋਂ ਚੱਕਣਾ, ਇੱਥੇ ਪਾਤਾ।
ਠੀਕ ਹੈ ਜੀ, ਆ ਹੁਣ ਸਿਲਾਈ ਉਰੇ ਆ ਗਈ ਤੇ ਹੁਣ ਆਪਾਂ ਨੇ ਫੇਰ ਵਲ ਗਿਣ ਲੈਣੇ ਪਿੱਛੇ ਕਿੰਨੇ ਪੈ ਗਏ। 1, 2, 3, 4, 5, 6, 7, 7 ਵਲ ਆ ਗਏ। ਅੱਠਵਾਂ ਫੇਰ ਆਪਣਾ ਉਰੇ ਤੋਂ ਹੀ ਚੱਕਿਆ ਜਾਣਾ, ਠੀਕ ਹੈ। ਤੇ ਨੌਵਾਂ ਫੇਰ ਉਰੇ ਤੋਂ ਐਦਾਂ, ਠੀਕ ਹੈ ਜੀ, ਐਵੇਂ ਵਲ ਪੈ ਜਾਣੇ ਆ। ਤੇ ਨੌਵਾਂ ਵਲ ਉੱਧਰ ਆਇਆ, ਨੌਵਾਂ ਹੀ ਵਲ ਤੁਹਾਡਾ ਇੱਧਰ ਆਉਣਾ ਚਾਹੀਦਾ। ਦੋਨਾਂ ਪਾਸੇ ਵਲ ਤੁਹਾਡੇ ਬਰਾਬਰ ਹੋਣੇ ਚਾਹੀਦੇ ਆ। ਨੌਵਾਂ, 10ਵਾਂ, 11ਵਾਂ ਤੇ 12ਵਾਂ ਤੇ 13ਵਾਂ, ਠੀਕ ਹੈ। ਉੱਧਰ ਵੀ 14 ਵਲ ਪਏ ਆ ਤੇ ਆਪਾਂ ਨੇ ਇੱਧਰ ਵੀ 14 ਹੀ ਵਲ ਪਾਉਣੇ ਆ। ਦੇਖੋ ਫੇਰ ਟੱਕ ਉਰੀ ਆ ਗਿਆ ਨਾ, ਫਿਰ ਆਪਾਂ ਨੇ ਉਰੇ ਤੋਂ ਛੋਟਾ ਜਿਹਾ ਵਲ ਚੱਕ ਦੇਣਾ, ਇੱਕ ਵਲ ਹੋਰ ਪਾ ਦੇਣਾ। ਇਹ ਵਲ ਤੁਸੀਂ ਪਾ ਲੈਣਾ ਹੈ ਪਹਿਲਾਂ। ਤੇ ਜੇ ਬਾਈ ਚਾਂਸ ਮੰਨ ਲਓ ਹੁਣ ਦੇਖੋ ਆਪਾਂ ਨੇ ਬੈਲਟ ਬਣਾਉਣੀ ਆ, ਠੀਕ ਹੈ ਜੀ, ਤੇ ਐਦਾਂ ਵਲ ਆਪਣੇ ਆ ਜਾਣੇ ਆ ਇਹ, ਠੀਕ ਹੈ ਜੀ। ਹੁਣ ਪਹਿਲਾਂ ਆਪਾਂ ਬੈਲਟ ਬਣਾਉਂਗੇ, ਬੈਲਟ ਬਣਾਉਣ ਤੋਂ ਬਾਅਦ ਆਪਾਂ ਦੇਖਾਂਗੇ ਵੀ ਆਪਣੀ ਬੈਲਟ ਕਿੱਥੇ ਕੁ ਤੱਕ ਆਉਂਦੀ ਆ। ਜੇ ਮੰਨ ਲਓ ਤੁਹਾਨੂੰ ਲੱਗਦਾ ਵੀ ਬੈਲਟ ਆਪਣੀ ਵੱਡੀ ਆ, ਵੀ ਮੰਨ ਲਓ 26, 27, 28, 29, 30 ਤੱਕ ਬੈਲਟ ਵੀ ਹੈ, ਜਿੰਨੀ ਵੀ ਹੈਗੀ ਆ, ਤੁਸੀਂ ਕੀ ਕਰਨਾ, ਜੇ ਮੰਨ ਲਓ ਬੈਕ ਸਾਈਡ ਤੇ ਵਲ ਨਹੀਂ ਆਉਂਦੇ ਤਾਂ ਤੁਸੀਂ ਕੀ ਕਰਨਾ, ਸਾਈਡਾਂ ਤੋਂ ਇੱਕ ਇੱਕ ਵਲ ਉਧੇੜ ਲੈਣਾ। ਬਿਲਕੁਲ ਮਤਲਬ ਬੈਲਟ ਜਿਹੜੀ ਓਕੇ ਆਊਗੀ, ਕੋਈ ਵੀ ਤੁਹਾਨੂੰ ਇਹ ਨਹੀਂ ਹੋਊਗਾ ਵੀ ਬੈਕ ਸਾਈਡ ਤੋਂ ਵਲ ਨਹੀਂ ਪਏ। ਬੈਕ ਸਾਈਡ ਤੋਂ ਵਲ ਵੀ ਪੈ ਜਾਣੇ, ਬੈਲਟ ਵੀ ਤੁਹਾਡੀ ਸੈੱਟ ਆ ਜਾਣੀ ਹੈ, ਠੀਕ ਹੈ। ਤੇ ਹੁਣ ਜਿਹੜੀ ਆਪਣੀ ਬੈਲਟ ਆ, ਆ ਦੇਖੋ ਜੀ, ਆਪਾਂ ਨੇ ਸਾਈਡਾਂ ਤੋਂ ਸਿਲਾਈ ਲਾਈ ਹੋਈ ਆ, ਠੀਕ ਹੈ, ਇੱਧਰ ਵੀ ਦੇਖੋ। ਤੇ ਆਪਾਂ ਨੇ ਨਾ ਹੁਣ ਨੇਫਾ ਬਣਾਉਣਾ ਪਹਿਲਾਂ, ਉਰੇ ਤੋਂ ਐਦਾਂ ਫੋਲਡ ਕਰਕੇ ਉਰੇ ਤੋਂ ਪਹਿਲਾਂ ਆਪਾਂ ਨੇ ਨੇਫਾ ਬਣਾ ਲੈਣਾ, ਠੀਕ ਹੈ, ਜਿਹਨੂੰ ਚਿੜੀ ਵੀ ਬੋਲਦੇ ਆ, ਠੀਕ ਹੈ, ਕਿਉਂਕਿ ਇਹਨੂੰ ਆਪਾਂ ਚਿੜੀ ਵੀ ਕਹਿੰਦੇ ਆ ਤੇ ਇਹਨੂੰ ਨੇਫਾ ਵੀ ਕਹਿੰਦੇ ਆ। ਦੋ ਦੋ ਚੀਜ਼ਾਂ ਨੇ ਇਹ, ਠੀਕ ਆ। ਇਹ ਦੋ ਤਰ੍ਹਾਂ 'ਚ ਬਣਦੀਆਂ ਨੇ ਜੀ, ਠੀਕ ਹੈ। ਜਿਹੜਾ ਇਹ ਨੇਫਾ ਹੈ ਨਾ ਫੋਲਡ ਹੁੰਦਾ, ਜਿਹੜੀ ਚਿੜੀ ਮਤਲਬ ਫੋਲਡ ਹੁੰਦੀ ਹੈ, ਦੋ ਤਰ੍ਹਾਂ 'ਚ ਫੋਲਡ ਹੁੰਦੀ ਆ। ਇੱਕ ਤਾਂ ਇਹ ਆ, ਇਹ ਬਿਲਕੁਲ ਸੌਖਾ ਤਰੀਕਾ ਹੈ, ਨਾਲੇ ਫਿਨਿਸ਼ਿੰਗ ਵਾਲਾ ਹੈ, ਠੀਕ ਆ। ਤੇ ਦੂਜਾ ਥੋੜਾ ਜਿਹਾ ਹੈਗਾ, ਹੈਗਾ ਤਾਂ ਸੌਖਾ ਹੀ ਹੈ ਜੀ ਉਹ ਵੀ, ਪਰ ਮੈਂ ਕਹਿੰਦੀ ਵੀ ਤੁਸੀਂ ਇਹ ਚੀਜ਼ ਕਰੋ ਤਾਂ ਸਭ ਤੋਂ ਜ਼ਿਆਦਾ ਬੈਸਟ ਹੈ, ਠੀਕ ਆ। ਠੀਕ ਹੈ ਜੀ, ਤੇ ਐਦਾਂ ਬਣ ਗਈ। ਇਹਨੂੰ ਹੁਣ ਫੋਲਡ ਐਦਾਂ ਕਰ ਲੈਣਾ ਆਪਾਂ ਨੇ ਦੋਨਾਂ ਸਾਈਡਾਂ ਤੋਂ, ਠੀਕ ਹੈ ਜੀ। ਤੇ ਨਾਲੇ ਨੇ ਇੱਕ ਚੀਜ਼ ਹੋਰ ਵੀ ਇਹਦੇ ਵਿੱਚ, ਜੇ ਮੰਨ ਲਓ ਜਿਵੇਂ ਕਹਿੰਦੇ ਬੈਲਟ 'ਚ ਵਲ ਪੈਣ ਲੱਗ ਜਾਂਦੇ, ਬੈਲਟ ਸਾਡੇ ਕੋਲ ਲੋਟ ਨਹੀਂ ਆਉਂਦੀ, ਉਹ ਕਾਹਤੇ ਨਹੀਂ ਆਉਂਦੀ? ਤੁਸੀਂ ਦੇਖੋ, ਤੁਸੀਂ ਉਰੇ ਤੋਂ ਬਰਾਬਰ ਸਿਲਾਈ ਕਰ ਲੈਣੀ ਹੈ, ਠੀਕ ਹੈ ਜੀ। ਤੇ ਇਹਨੂੰ ਉਰੇ ਤੋਂ ਫੜਨਾ ਇਦਾਂ, ਹਲਕਾ ਹਲਕਾ ਫੋਲਡ ਕਰਨਾ ਇਹਨੂੰ ਤੁਸੀਂ।
ਹਾਂ ਦੇਖੋ ਜੀ, ਆਪਣੀ ਬੈਲਟ ਪੂਰੀ ਆ ਗਈ, ਠੀਕ ਹੈ, ਕੋਈ ਵਲ ਨਹੀਂ ਪਿਆ, ਕੋਈ ਕੁਛ ਨਹੀਂ ਹੋਇਆ, ਠੀਕ ਹੈ ਜੀ। ਤੇ ਹੁਣ ਇਹਨੂੰ ਆਪਾਂ ਜੜਨਾ ਸ਼ੁਰੂ ਕਰ ਦੇਣਾ। ਤੇ ਜੜਨਾ ਆਪਾਂ ਨੇ ਕਿੱਦਾਂ, ਸਲਵਾਰ ਆਪਾਂ ਨੇ ਪੁੱਠੀ ਰੱਖਣੀ ਆ, ਠੀਕ ਆ। ਸਲਵਾਰ ਤੁਸੀਂ ਪੁੱਠੀ ਕਰ ਲੈਣੀ ਆ। ਤੇ ਆਹ ਚੀਜ਼ ਨਾ ਜਿਹੜੀ ਇਹ ਵਾਲੀ ਸਿਲਾਈ ਆ, ਫਰੰਟ ਜਿੱਧਰੋਂ ਵਲ ਪਾਏ ਆਪਾਂ ਨੇ ਸ਼ੁਰੂ ਕਰੇ ਤੇ ਵਲ, ਉੱਥੋਂ ਨਾ ਸਿਲਾਈ ਦੇ ਉੱਪਰ ਸਿਲਾਈ ਰੱਖ ਲੈਣੀ ਆ, ਠੀਕ ਹੈ ਜੀ। ਰੱਖ ਲਈ ਤੇ ਉਸ ਤੋਂ ਬਾਅਦ ਤੁਸੀਂ ਇੱਦਾਂ ਜੜਨੀ ਸ਼ੁਰੂ ਕਰ ਦੇਣੀ ਆ। ਆਹ ਦੇਖੋ ਜੀ, ਹੁਣ ਜਿਹੜੇ ਬੈਕ ਸਾਈਡ ਤੇ ਵਲ ਪਾਉਣੇ ਆ, ਦੇਖੋ ਬੈਲਟ ਦਾ ਜਿਹੜਾ ਸਿਲਾਈ ਵਾਲਾ ਸੈਂਟਰ ਵਾਲਾ ਇਹ ਆ ਗਿਆ, ਠੀਕ ਆ। ਤੇ ਜਿਹੜਾ ਮਤਲਬ ਪਿੱਛੇ ਵਾਲੇ ਮਤਲਬ ਉਹਦੇ ਵਾਲਾ ਆਸਣ ਵਾਲਾ, ਠੀਕ ਹੈ, ਉਹ ਆਸਣ ਦੀ ਸਿਲਾਈ ਇਹ ਆ ਗਈ, ਠੀਕ ਹੈ। ਹੁਣ ਕੀ ਕਰਨਾ ਆਪਾਂ ਨੇ, ਜਿਹੜੀ ਆ ਬੈਲਟ ਵਾਲੀ ਸਿਲਾਈ ਆ ਇਹ ਇਹਦੇ ਨਾਲ ਮਿਲਾਉਣੀ ਆ, ਫਿਰ ਇੱਥੇ ਵਲ ਪੈਣਾ। ਤੁਸੀਂ ਕੀ ਕਰਨਾ, ਆਹ ਚੀਜ਼ ਇੱਥੇ ਮਿਲਾ ਲਈ ਨਾ, ਆਹ ਦੇਖੋ ਇੱਥੇ ਆ ਗਈ ਨਾ, ਤੇ ਗੱਭੇ ਆਹ ਵਾਲੀ ਚ ਇੰਨੀ ਢਿੱਲ ਆ ਗਈ। ਤੁਸੀਂ ਕੀ ਕਰਨਾ, ਇਹਨੂੰ ਉਰੇ ਤੋਂ ਚੱਕਣਾ, ਐਦਾਂ ਵਲ ਪਾਉਣਾ ਇੱਧਰਲੀ ਸਾਈਡ ਨੂੰ, ਠੀਕ ਹੈ ਜੀ। ਐਦਾਂ ਵਲ ਪਾਉਣਾ, ਵਲ ਵੀ ਤੁਸੀਂ ਉਹ ਹਿਸਾਬ ਨਾਲ ਪਾਉਣਾ ਵੀ ਤੁਹਾਡਾ ਜਿਹੜਾ ਸੈਂਟਰ ਵਾਲਾ ਬੈਲਟ ਵਾਲਾ ਉਹ ਵੀ ਪੂਰਾ ਸਹੀ ਆ ਜਾਵੇ, ਠੀਕ ਹੈ। ਆਹ ਦੇਖੋ ਜੀ, ਠੀਕ ਹੈ, ਆਹ ਸਿਲਾਈ ਦੇ ਬਰਾਬਰ ਐਦਾਂ ਆ ਜਾਣੀ ਆ, ਠੀਕ ਹੈ ਜੀ। ਇਹ ਆ ਗਈ ਉਰੇ ਤੱਕ। ਹੁਣ ਉਰੇ ਤੋਂ ਸਿਲਾਈ ਛੱਡ ਕੇ ਆਪਾਂ ਨੇ ਨਾ ਆਹ ਵਾਲੀ ਜਿਹੜੀ ਪਿੱਛੇ ਬੈਲਟ ਰਹਿ ਗਈ, ਇਹਨੂੰ ਇੱਦਾਂ ਨਾਪ ਲੈਣਾ, ਦੂਜੀ ਸਾਈਡ ਤੋਂ ਵੀ ਇੱਦਾਂ ਨਾਪ ਲਿਆ ਤੇ ਆਹ ਵਾਲੀ ਚੀਜ਼ ਇੱਦਾਂ ਨਾਪ ਲੈਣੀ ਆ। ਤੇ ਬਾਕੀ ਜਿਹੜਾ ਬਚ ਗਿਆ, ਆਹ ਦੇਖੋ ਜੀ, ਉਰੇ ਬਚ ਗਿਆ ਨਾ ਕੱਪੜਾ, ਬੈਲਟ ਆਪਣੀ ਪੂਰੀ ਆ ਗਈ। ਤੇ ਉਰੇ ਤੋਂ ਇਹ ਇੱਥੇ ਚੱਕ ਕੇ ਵਲ ਇੱਦਾਂ ਪਾ ਦੇਣਾ, ਇਹ ਅੰਦਰਲੀ ਸਾਈਡ ਨੂੰ ਵਲ ਪਾਉਣਾ, ਠੀਕ ਹੈ। ਦੂਜਾ ਇੱਧਰਲੀ ਸਾਈਡ ਨੂੰ ਤੇ ਜਿਹੜਾ ਇੱਧਰ ਵਾਲਾ ਉਹ ਦੂਜੀ ਸਾਈਡ ਨੂੰ। ਠੀਕ ਹੈ ਜੀ। ਆ ਦੇਖੋ ਜੀ, ਹੁਣ ਸਿੱਧੀ ਕਰਕੇ ਸਲਵਾਰ, ਠੀਕ ਹੈ ਜੀ, ਐਦਾਂ ਵਲ ਪੈ ਜਾਣੇ। ਤੁਹਾਨੂੰ ਵਲਾਂ 'ਚ ਉਲਝਣ ਦੀ ਕੋਈ ਵੀ ਲੋੜ ਨਹੀਂ ਹੈਗੀ, ਵਲ ਬਿਲਕੁਲ ਓਕੇ ਆਉਣਗੇ, ਠੀਕ ਹੈ। ਐਦਾਂ ਵਲ ਪੈ ਜਾਣੇ। ਤੇ ਆ ਦੇਖੋ ਬੈਕ ਸਾਈਡ ਤੇ ਵੀ ਵਲ ਪੈ ਗਏ ਤੇ ਬੈਲਟ ਵੀ ਆਪਣੀ ਪੂਰੀ ਆ ਗਈ। ਦੇਖੋ ਜੇ ਤੁਹਾਨੂੰ ਕਿਤੇ ਵੀ ਕੋਈ ਦਿੱਕਤ ਆਉਂਦੀ ਹੋਵੇ, ਜੇ ਤੁਸੀਂ ਇਸ ਤਰੀਕੇ ਨਾਲ ਵਲ ਪਾਉਂਗੇ ਨਾ, ਕਦੇ ਵੀ ਸਲਵਾਰ 'ਚ ਕਦੇ ਉਲਝੂਗੇ ਨਹੀਂ, ਸਲਵਾਰ ਬਿਲਕੁਲ ਓਕੇ ਬਣੂਗੀ, ਠੀਕ ਹੈ ਜੀ। ਤੇ ਐਦਾਂ ਸਲਵਾਰ 'ਚ ਵਲ ਪੈ ਜਾਂਦੇ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।